ਅੱਜ ਦੀ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਪਤੀ ਪਤਨੀ ਦੇ ਰਿਸ਼ਤੇ ਦੀ ਇੱਕ ਐਸੀ ਕਹਾਣੀ ਹੈ ਜਿਹੜੀ ਪਤੀ ਪਤਨੀ ਦੇ ਵਿੱਚ ਵਿਸ਼ਵਾਸ ਨੂੰ ਹੋਰ ਵੀ ਗੂੜਾ ਕਰਦੀ ਹੈ। ਇਹ ਦੱਸਦੀ ਹੈ ਕਿ ਜੇਕਰ ਵਿਸ਼ਵਾਸ ਹੋਵੇ ਤਾਂ ਦੁਨੀਆ ਚਾਹੇ ਲੱਖ ਕੁਛ ਗਲਤ ਕਵੇ, ਲੱਖ ਮਾੜਾ ਕਵੇ, ਪਰ ਪਤੀ ਪਤਨੀ ਦਾ ਰਿਸ਼ਤਾ ਤੇ ਮੋਹ ਪਿਆਰ ਉਵੇਂ ਬਣਿਆ ਰਹਿੰਦਾ। ਅਸਲ ਦੇ ਵਿੱਚ ਜਿਹੜੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਭੈਣ ਸੁਖਪ੍ਰੀਤ ਕੌਰ ਦੀਆਂ, ਸੁਖਪ੍ਰੀਤ ਕੌਰ ਨੂੰ ਤੁਸੀਂ ਅਕਸਰ ਹੀ ਇੰਸਟਾਗ੍ਰਾਮ ਤੇ ਦੇਖਦੇ ਰਹਿੰਦੇ ਹੋ ਤੇ ਇਸ ਭੈਣ ਨੂੰ ਜਿਹੜੀ ਰੀਲਾਂ ਬਣਾਉਂਦੀ ਹੈ ਇਹ ਭੈਣ, ਇਹ ਬਣਾਉਂਦੀ ਹੈ ਆਪਣੇ ਦਿਓਰ ਦੇ ਨਾਲ, ਤੇ ਇਸ ਦਿਓਰ ਨੂੰ ਜਿਹੜੇ ਜਿਹਦਾ ਨਾਂ ਬਲਜੀਤ ਸਿੰਘ ਹੈ ਤੇ ਉਹਨੂੰ ਹੀ ਇਸ ਭੈਣ ਦਾ ਪਤੀ ਸਮਝ ਲਿਆ ਜਾਂਦਾ ਹੈ। ਇੱਕ ਵਾਰ ਇਹ ਭੈਣ ਆਪਣੇ ਪਤੀ, ਜਿਹੜੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਾਈ ਦਾ ਨਾਂ ਗੁਰਸੇਵਕ ਸਿੰਘ ਹੈ, ਇਹਦੇ ਨਾਲ ਜਦੋਂ ਰੀਲ ਪਾਉਂਦੀ ਹੈ ਤਾਂ ਲੋਕ ਦੁਨੀਆ ਇਹ ਕਹਿਣ ਲੱਗ ਜਾਂਦੀ ਹੈ ਕਿ ਭੈਣੇ ਕੀ ਗੱਲ ਹੋ ਗਈ, ਤੂੰ ਆਪਦਾ ਪਤੀ ਛੱਡ ਕੇ ਹੋਰ ਬੰਦੇ ਦੇ ਨਾਲ ਰੀਲਾਂ ਬਣਾਉਣ ਲੱਗ ਗਈ, ਰੀਲਾਂ ਬਣਾਉਣ ਲੱਗ ਗਈ। ਅਸਲ ਦੇ ਵਿੱਚ ਇਹ ਬਾਈ ਦਾ ਦਿਲ ਕਿੰਨਾ ਵੱਡਾ ਤੇ ਕਿੱਡਾ ਵਿਸ਼ਵਾਸ ਆਪਣੀ ਘਰ ਵਾਲੀ ਤੇ ਕਿ ਹੋਰ ਸ਼ਖਸ ਨੂੰ ਆਪਣੀ ਪਤੀ ਦੇ ਪਤਨੀ ਦਾ। ਅਸਲ ਦੇ ਵਿੱਚ ਅੱਜ ਗੱਲ ਕਰਾਂਗੇ ਆਪਣੇ ਇਸ ਬਾਈ ਦੇ ਦਿਲ ਬਾਰੇ ਕਿ ਆਪਣੀ ਪਤਨੀ ਨੂੰ ਕਿਸੇ ਹੋਰ ਸ਼ਖਸ ਦੀ ਪਤਨੀ ਹੋਣ ਦਾ ਟੈਗ ਵੀ ਇਹਨਾਂ ਨੇ ਚੁੱਪ ਕੇ ਹੱਸ ਕੇ ਸਹਿ ਲਿਆ, ਕਿਉਂਕਿ ਇਹ ਕਹਿੰਦੇ ਆ ਕਿ ਮੇਰੀ ਪਤਨੀ ਦਾ ਸ਼ੌਂਕ ਹੈ ਐਕਟਿੰਗ ਕਰਨ ਦਾ, ਰੀਲਾਂ ਬਣਾਉਣ ਦਾ, ਇਸ ਲਈ ਮੈਂ ਕਿਸੇ ਦੁਨੀਆ ਦੀ ਪਰਵਾਹ ਨਹੀਂ ਕਰਦਾ ਕਿ ਮੇਰੀ ਪਤਨੀ ਨੂੰ ਦੁਨੀਆ ਕੀ ਕਹਿੰਦੀ ਹੈ ਤੇ ਮੈਨੂੰ ਦੁਨੀਆ ਕੀ ਕਹਿੰਦੀ ਹੈ। ਬਾਈ ਦੇ ਹੌਸਲੇ ਤੇ ਬਾਈ ਦੇ ਆਪਣੀ ਪਤਨੀ ਪ੍ਰਤੀ ਪਿਆਰ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹ ਵੀ ਜਰੂਰ ਤੁਸੀਂ ਕਮੈਂਟ ਕਰਕੇ ਲਿਖਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਕਮੈਂਟ ਕਰਿਓ ਜੇ, ਲਾਈਕ ਕਰਿਓ ਜੇ, ਤੇ ਜੇਕਰ ਤੁਸੀਂ ਪਹਿਲੀ ਇਸ ਭੈਣ ਦੀ ਤੇ ਇਸ ਭੈਣ ਦੇ ਦਿਓਰ ਬਾਰੇ ਜਿਹੜੀ ਵੀਡੀਓ ਨਹੀਂ ਦੇਖੀ ਤਾਂ ਉਹ ਜਿਹੜੀ ਤੁਹਾਨੂੰ ਐਂਡ ਤੇ ਉਹ ਵੀਡੀਓ ਮਿਲ ਜਾਏਗੀ, ਤੁਸੀਂ ਉਹਦੇ ਤੇ ਵੀ ਜਾ ਕੇ ਆਪਣੀ ਝਾਤ ਮਾਰ ਸਕਦੇ ਹੋ ਤੇ ਭੈਣ ਦੀ ਪੂਰੀ ਕਹਾਣੀ ਸੁਣ ਸਕਦੇ ਹੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਤੁਹਾਡੀ ਵਾਈਫ ਹੋਰ ਕਿਸੇ ਨਾਲ ਵੀਡੀਓ ਬਣਾਉਂਦੀ ਹੈ, ਤੁਸੀਂ ਕਿਵੇਂ ਅਲਾਉ ਕਰਦੇ ਹੋ?
ਆਪਾਂ ਨੂੰ ਕੋਈ ਸਰਦਰਦੀ ਨਹੀਂ ਗਈ ਜੀ।
ਹੂੰ।
ਇਹਨਾਂ ਦਾ ਸ਼ੌਂਕ ਆ ਬਣਾਉਣ ਦਾ ਵੀਡੀਓ।
ਹੂੰ।
ਮੈਂ ਕੋਈ ਗੱਲ ਨਹੀਂ, ਬਣਾਓ ਤੁਸੀਂ।
ਹੂੰ।
ਬਾਕੀ ਸਾਡਾ ਫੌਜੀ ਸਾਹਿਬ ਆ, ਉਹਦਾ ਸ਼ੌਂਕ ਆ ਵੀਡੀਓ ਬਣਾਉਣ ਦਾ।
ਹੂੰ, ਹੂੰ।
ਉਹ ਸਾਡੇ ਘਰੇ ਰਹਿੰਦਾ ਅਕਸਰ ਹੀ, ਸੱਤ ਅੱਠ ਸਾਲ ਹੋ ਗਏ ਇੱਥੇ ਹੀ ਰਹਿੰਦਾ।
ਹੂੰ, ਹੂੰ।
ਇਹ ਦੋਨੇ ਵੀਡੀਓ ਬਣਾ ਲੈਂਦੇ ਆ। ਮੈਂ ਇਹਨਾਂ ਨੂੰ ਕਹਿੰਦਾ ਤੁਸੀਂ ਬਣਾਓ, ਕੋਈ ਚੱਕਰ ਨਹੀਂ। ਲੋਕ ਤਾਂ ਕਹੀ ਜਾਂਦੇ ਚੰਗਾ ਮਾੜਾ ਕਹੀ ਜਾਂਦੇ,
ਅਲਾਉ ਕਰਦੇ ਹੋ, ਪਰ ਲੋਕ ਜਦੋਂ ਚੰਗਾ ਮਾੜਾ ਤੁਹਾਨੂੰ ਵੀ ਕਹਿੰਦੇ ਹੋਣੇ ਵੀ ਤੁਸੀਂ ਕਿਉਂ ਹਨਾ ਵੀ ਆਪਦੀ ਵੀ ਹਨਾ ਵਾਈਫ ਨੂੰ ਕਹਿ ਵੀ ਕਿਸੇ ਹੋਰ ਨਾਲ ਵੀਡੀਓ ਬਣਾਉਣ ਦਿੰਦੇ ਹੋ, ਕਹਿੰਦੇ ਇਹੋ ਜਿਹਾ ਕੁਝ
ਕਹਿੰਦੇ ਹੈਗੇ ਜੀ, ਆਪਾਂ ਅਣਗੌਰ ਕਰ ਦਈਏ ਜੀ।
ਹੂੰ।
ਹਾਂਜੀ।
ਤੇ ਕਹਿੰਦੇ ਵੀ ਪਿੰਡਾਂ ਦੇ ਮੁੰਡਿਆਂ ਦੀ ਸੋਚ ਕਹਿੰਦੇ ਵੀ ਬੜੀ ਸੌੜੀ ਹੁੰਦੀ ਆ, ਵੀ ਉਹ ਤਾਂ ਵੀ ਉਹ ਹੈ। ਤੁਸੀਂ ਇੰਨਾ ਆਪਣੇ ਆਪ ਨੂੰ ਜਿਗਰਾ ਵੱਡਾ ਕਿਵੇਂ ਕਰਦੇ ਹੋ ਵੀ ਕਮੈਂਟ ਵੀ ਗਲਤ ਪੜ੍ਹਦੇ ਹੋ? ਹੁਣ ਭੈਣ ਦੱਸਦੀ ਸੀਗੀ ਹਨਾ, ਭੈਣ ਤੁਸੀਂ ਵੀਡੀਓ ਜਦੋਂ ਪਾਈ ਕਹਿੰਦੇ ਵੀ ਇਹ ਤਾਂ ਤੁਹਾਡਾ ਹਸਬੰਡ ਹੀ ਨਹੀਂ, ਲੋਕ ਕਹਿੰਦੇ।
ਹਾਂਜੀ, ਇਹ ਕਹਿੰਦੇ ਆ ਕਿ ਹੁਣ ਜਿਹੜੀਆਂ ਵੀਡੀਓ ਮਤਲਬ ਚੱਲੀਆਂ ਵਾਇਰਲ ਹੋਈਆਂ ਤੇ ਇਹਨਾਂ ਨੂੰ ਕਈ ਮਤਲਬ ਵੀਡੀਓ 'ਚ ਗਾਲਾਂ ਦਿੱਤੀਆਂ ਇਹਨਾਂ ਨੂੰ, ਜਦੋਂ ਇੱਕ ਥਾਂ ਇਹਨਾਂ ਨੇ ਵੈਸੇ ਮੇਰੇ ਐਂ ਹੱਥ ਲਾਤਾ ਤੇ ਇਹਨਾਂ ਨੂੰ ਕਹਿੰਦੇ ਵੀ ਫੌਜੀ ਇਹਦੇ ਚੱਕ ਕੇ ਕਹਿੰਦੇ ਇਹ ਸਿਰ 'ਚ ਕੁਛ ਮਾਰਿਆ, ਟੁੱਟ ਮਾਰਿਆ, ਕਹਿੰਦੇ ਵੀ ਤੀਜਾ ਬੰਦਾ ਕਹਿੰਦੇ ਵੀ ਤੀਜਾ ਬੰਦਾ ਕਹਿੰਦੇ ਵੀ ਇਹਦੇ ਹੱਥ ਕਿਵੇਂ ਲਾ ਜੇ।
ਕਿਹੜਾ ਜੀ?
ਹੂੰ ਤੇ ਪਰ ਜਿਹੜੇ ਜਿਹੜੀ ਅਸਲੀਅਤ ਆ ਗੱਲ ਉਹ ਤੇ ਵੀਰ ਜੀ ਅਸਲੀਅਤ ਆ ਵੀ ਚਲੋ ਉਹਦੇ ਨਾਲ ਮੇਰਾ ਸ਼ੌਂਕ ਆ ਤੇ ਵਡੱਪਣ ਇਹਨਾਂ ਦਾ ਵੀ ਜਿਹਨਾਂ ਜਿਹੜਾ ਵੀ ਮੈਨੂੰ ਮੌਕਾ ਦੇ ਦਿੰਦੇ, ਸਪੋਰਟ ਬਹੁਤ ਜ਼ਿਆਦਾ, ਸਭ ਤੋਂ ਸਪੋਰਟ ਮੈਨੂੰ ਵੱਡੀ ਇਹਨਾਂ ਦੀ ਆ।
ਹੂੰ।
ਹਾਂ।
ਅ, ਬਈ ਦੁਨੀਆ ਜਦੋਂ ਹੋਰ ਕਿਸੇ ਨੂੰ ਸਮਝਣ ਲੱਗ ਜੇ ਘਰ ਵਾਲਾ, ਫਿਰ ਕਿਵੇਂ ਮਹਿਸੂਸ ਹੁੰਦਾ ਹੈ?
ਸੋਚਦਾ ਨਹੀਂ, ਪਰ ਆਪਾਂ ਨਹੀਂ ਮਨ ਤੇ ਨਹੀਂ ਲਿਆਂਦੀ ਕਦੇ ਗੱਲ। ਆਪਾਂ ਤਾਂ ਪਤਾ ਨਾ ਵੀ ਕੀ ਰਿਸ਼ਤਾ, ਕੀ ਗੱਲਬਾਤ ਹੈ ਜੀ, ਹਨਾ।
ਬਾਕੀ
ਬਾਕੀ ਆਇਆ ਵੀ ਲੋਕ ਐਵੇਂ ਮੈਨੂੰ ਮੈਨੂੰ ਗਾਲਾਂ ਕੱਢੀ ਜਾਂਦੇ ਆ।
ਐਵੇਂ ਗੁੱਸਾ ਹੀ ਜਾਂਦਾ ਜੀ। ਹਾਂਜੀ, ਪਰ ਆਪਾਂ ਨਹੀਂ ਕਦੇ।
ਇਹ ਤਾਂ ਜਦੋਂ ਹੁਣ ਕਮੈਂਟ ਪੜ੍ਹੀਦੇ ਆ, ਕਹਿੰਦੇ ਆ ਕਿ ਇਹ ਜੇ ਵੈਸੇ ਹੀ ਇਹਨਾਂ ਨੇ ਅਸੀਂ ਪਹਿਲਾਂ ਵੀਡੀਓ ਬਣਾਈ ਸੀ, ਉਦੋਂ ਨਹੀਂ ਸੀ ਇਹਨਾਂ ਨਾਲ ਮੈਂ ਬਣਾਉਂਦੀ ਹੁੰਦੀ ਸੀ ਵੀਡੀਓ, ਤੇ ਇਹਨਾਂ ਨੇ ਉਹੀ ਵੈਸੇ ਬਾਹਾਂ ਉੱਤੋਂ ਦੀ ਗੱਲ ਦੇ ਸੈੱਟ ਕੇ ਵੀਡੀਓ ਮਤਲਬ ਬਣਾਈ ਤੇ ਇਹ ਮਗਰ ਬੈਠੇ ਸੀਗੇ ਇਹ ਮੇਰੇ ਦਿਓਰ, ਤੇ ਕਹਿੰਦੇ ਆ ਕਿ ਵੀ ਫੌਜੀ ਇਹ ਰੀਅਲ ਹੋਈ ਜਾਂਦਾ ਸਾਰਾ ਕੁਝ ਤੇਰੇ ਸਾਹਮਣੇ, ਤੂੰ ਕਹਿੰਦਾ ਨਹੀਂ ਇਹਨਾਂ ਨੂੰ, ਮਾਰ ਕਹਿੰਦੇ ਮੱਥੇ 'ਚ ਚੱਕ ਕੇ ਕੁਛ ਇਹਨਾਂ ਦੇ, ਹਾਂ ਕਹਿ ਦਿੰਦੇ ਆ।
ਕਮੈਂਟ ਜਦੋਂ
ਬਾਕੀ ਦੂਜਾ ਇਹਨਾਂ ਦਾ ਵੀ ਬਹੁਤ ਜ਼ਿਆਦਾ ਸੰਜੋਗ ਆ ਵੀਡੀਓ 'ਚ। ਬਾਕੀ ਕੋਈ ਵੀ ਗਲਤ ਕਮੈਂਟ ਹੋਵੇ ਕਦੇ ਇਹਨਾਂ ਨੇ ਦਿਲ ਤੇ ਨਹੀਂ ਲਾਈ। ਮੈਂ ਤਾਂ ਕਹਿੰਦੀ ਵੀ ਇਹਨਾਂ ਦਾ ਬਹੁਤ ਵੱਡਾ ਜਿਗਰਾ ਹੈ। ਹੂੰ ਅੱਜ ਕੱਲ ਕਿਸੇ ਦੀ ਔਰਤ ਨੂੰ ਮਾੜਾ ਜਿਹਾ ਕੁਛ, ਪਹਿਲੀ ਗੱਲ ਪਿੰਡਾਂ ਦੇ ਬੰਦੇ ਤੋਂ ਹੀ ਭਟਕ ਜਾਂਦੇ ਤੇ ਤੈਨੂੰ ਫਲਾਨਾ ਐ ਕਹੀ ਜਾਂਦਾ। ਅੱਜ ਤੱਕ ਇਹਨੇ ਮੈਨੂੰ ਕਦੇ ਵੀ ਨਹੀਂ ਕਹੀ ਇਹੋ ਜਿਹੀ ਕੋਈ ਵੀ ਗੱਲ।
ਕਿਉਂਕਿ ਅੱਜ ਤੱਕ ਤਾਂ ਇਹੋ ਜਿਹਾ ਮਾੜਾ ਜਿਹਾ ਕੋਈ ਊਂ ਊਂ ਕੋਈ ਤੁਰੇ ਜਾਂਦੇ ਨੂੰ ਗੱਲ ਕਹਦੇ ਕਹਿ ਦਿੰਦਾ ਭਾਈ ਅੱਜ ਤੋਂ ਬਾਅਦ ਤੂੰ ਉੱਧਰ ਨਾ ਜਾਈਂ।
ਹਾਂ।
ਤੇ ਤੁਸੀਂ ਵੀਡੀਓ ਤੋਂ ਇੰਨੀ
ਤੇ ਸਾਰੇ ਕਮੈਂਟ ਇਹਦੇ ਕੋਲੇ ਪੜ੍ਹੀ ਦੇ, ਫਲਾਣੇ ਨੇ ਤੈਨੂੰ ਵੀ ਐਂ ਕਿਹਾ, ਮੈਨੂੰ ਵੀ ਐਂ ਆਂਦੇ, ਤੇ ਕਹਿ ਦਿੰਦੇ ਫੇਰ ਕੀ ਉਹ ਬੰਦਾ ਭਗਤਾ ਕਹਿ ਲੈ।
ਮੈਂ ਤਾਂ ਆਪ ਕਹਿ ਦਿੰਦਾ ਕਮੈਂਟ ਪੜੋ ਕੀ ਕੀ ਆਏ ਅੱਜ ਵੇਖ ਗਏ, ਪਰ ਅਸੀਂ ਕਦੇ ਉਹ ਨਹੀਂ ਕੀਤਾ ਹੈਗਾ।
ਹੂੰ ਹੂੰ। ਕਿਉਂਕਿ ਇੰਨਾ ਜ਼ਿਆਦਾ ਵਿਸ਼ਵਾਸ ਬਣਾਇਆ ਹੋਇਆ, ਮੇਰੇ ਬੱਚੇ ਇਹਦੇ ਕੋਲੇ ਰਹਿੰਦੇ, ਬਾਕੀ ਇਹ ਬੰਦਾ ਉਹਨੇ ਜੋਗਾ ਨਹੀਂ ਹੈ ਨਹੀਂਗਾ।
ਮਤਲਬ ਅਸਲ 'ਚ- ਅਸਲ 'ਚ ਨਾ ਮੈਨੂੰ ਲੱਗਦਾ ਬੰਦੇ ਨੂੰ ਨਾ ਆਪਦੀ ਘਰ ਵਾਲੀ ਤੇ ਵਿਸ਼ਵਾਸ ਹੋਣਾ ਚਾਹੀਦਾ।
ਇਹ ਤਾਂ ਬੰਦੇ ਭਗਤ ਆ, ਭਗਤ ਬੰਦਾ ਜੀ।
ਮੇਨ ਗੱਲ ਹੈ।
ਹਾਂ, ਵੀ ਹੋਰ ਫਿਰ ਦੁਨੀਆ ਜੋ ਮਰਜ਼ੀ ਅ, ਕਹਿੰਦੀ ਫਿਰੇ ਹਨਾ।
ਹਾਂਜੀ, ਬਾਕੀ ਆਪਾਂ ਨੂੰ ਵਿਸ਼ਵਾਸ ਆ ਜੀ ਆਪਣੇ ਘਰਾਂ ਵਾਲੀ ਤੇ।
ਹੂੰ ਹੂੰ। ਇਹ ਵਿਸ਼ਵਾਸ ਨਾਲ ਹੀ ਅਸਲ 'ਚ ਰਿਸ਼ਤੇ ਨਿਭਦੇ ਆ।
ਹਾਂਜੀ। ਹਾਂਜੀ।
ਹਾਂਜੀ, ਨਹੀਂ ਜੀ ਬਹੁਤ ਵਿਸ਼ਵਾਸ ਆ, ਇਦਾਂ ਦੀ ਵੀ ਕੋਈ ਨਹੀਂ ਅੱਜ ਤੱਕ ਮੈਨੂੰ ਕੋਈ ਸ਼ਿਕਾਇਤ ਨਹੀਂ ਇਹਨਾਂ ਨੇ ਆਉਣ ਦਿੱਤੀ ਕਿ ਵੀ ਜਾਂ ਤੂੰ ਆਇਆ ਜਾਂ ਤੂੰ ਜਾਂ ਵੀ ਲੋਕੀ ਤੈਨੂੰ ਆਏ ਆਂਦੇ ਆ, ਵੀ ਉਹ ਵੀ ਲੋਕੀ ਕਹਿ ਦਿੰਦੇ ਇਹਨੂੰ ਬਹੁਤ ਕੁਝ ਕਹਿੰਦੇ ਆ, ਪਰ ਨਹੀਂ ਇਹਨਾਂ ਨੇ ਕਦੇ ਨਹੀਂ ਆਣ ਕੇ ਮੈਨੂੰ ਕਿਹਾ ਗਾ ਵੀ ਉਹ ਕਹਿ ਦਿੰਦੇ ਵੀ ਫਲਾਣਾ ਆਇਆ ਆਂਦਾ ਸੀ ਟਿਉਂਕਾ, ਪਰ ਨਹੀਂ।
ਹੂੰ ਹੂੰ। ਤੁਹਾਡੀ ਐ ਹੋਇਆ ਵੀ ਕਦੇ ਵੀ ਜਦੋਂ ਲੋਕਾਂ ਤੋਂ ਗੱਲਾਂ ਸੁਣਨ ਦੀ ਵਜ੍ਹਾ ਨਾਲ ਲੜਾਈ ਹੋ ਗਈ ਹੋਵੇ?
ਨਹੀਂ ਜੀ।
ਹੈ?
ਨਹੀਂ ਜੀ, ਆਪਾਂ ਨਹੀਂ ਕੋਈ ਕਿਸੇ ਦੇ ਨਾਲ ਲੱਗਦੇ ਨਹੀਂ ਜੀ ਆਪਾਂ।
ਫੌਜੀ ਦਾ ਰੋਲ
ਉਹ ਲੜ ਪਏ, ਮੈਂ ਲੜ ਕੇ ਕਹਿ ਦਿੰਨੀ ਆ ਕਿ ਮੈਂ ਅੱਜ ਵੀਡੀਓ ਨਹੀਂ ਬਣਾਉਣੀ, ਮੇਰਾ ਤਾਂ ਅੱਜ ਆਹ ਕੁਛ ਦੁਖਦਾ, ਤੇ ਇਹ ਲੜ ਪਊਗਾ, ਕਹੂਗਾ ਫਿਰ ਸ਼ੁਰੂ ਕਾਹਤੋਂ ਕੀਤਾ ਸੀ ਕੰਮ, ਤੁਹਾਨੂੰ ਤਾਂ ਦੋਵਾਂ ਨੂੰ ਸ਼ੌਂਕ ਸੀ, ਐਡੀ ਛੇਤੀ ਤੁਹਾਡਾ ਸ਼ੌਂਕ ਖਤਮ ਹੋ ਗਿਆ। ਤੇ ਫਿਰ ਉਹਨੂੰ ਘਰੇ ਸੱਦ ਕੇ ਲਿਆਈਦਾ, ਵੀ ਆ ਜਾ ਵੀਡੀਓ ਬਣਾ ਕੇ।
ਡੇਲੀ ਵੀਡੀਓ ਪਾਉਂਦੇ, ਇੱਕ ਵੀਡੀਓ ਪਾਉਂਦੇ?
ਹਾਂਜੀ, ਡੇਲੀ ਪਾਉਣੀ ਆ। ਦੋ ਦਿਨ ਹੋ ਗਏ, ਰਾਤ ਪਾਈ ਸੀ, ਦੋ ਦਿਨ ਤਿੰਨ ਦਿਨ ਹੋ ਗਏ।
ਦੋ ਦਿਨ ਪਾਈ ਨਹੀਂ ਕੀ, ਦੋ ਤਿੰਨ ਦਿਨ ਹੋ ਗਏ ਪਾਈ ਨਹੀਂ ਸੀਗੀ।
ਉਹ ਥੋੜਾ ਫੌਜੀ ਨੇ ਗੁੱਸਾ ਕਰ ਲਿਆ ਵੀ ਕਹਿੰਦਾ ਮੈਨੂੰ ਐ ਕਹਿੰਦੇ, ਮੈਂ ਕਿਹਾ ਵੇਲੇ ਬੰਦ ਕਰ ਦਿੰਨੇ ਆਪਾਂ।
ਹੂੰ ਹੁਣ ਫੌਜੀ ਤਾਂ ਸੈੱਟ ਹੋ ਗਿਆ?
ਹੂੰ। ਹਾਂ, ਹੁਣ ਫੌਜੀ ਸੈੱਟ ਹੋ ਗਿਆ, ਹੁਣ ਰਾਤ ਬਣਾ ਕੇ ਗਿਆ।
ਹੂੰ
ਬਾਕੀ ਅਹ, ਸਹੀ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਇੱਕ ਬਲਬ ਹੀ ਆ, ਆ ਮਤਲਬ ਜਿਹਨਾਂ ਥਾਂ ਕਮਰ ਹੋਇਆ, ਇੱਕ ਬਲਬ ਹੀ ਹੈ ਸਿਰਫ।
ਹੂੰ
ਜਦੋਂ ਵੀਡੀਓ ਬਣਾਉਣੀ ਅਸੀਂ ਰਾਤ ਨੂੰ ਬਣਾਉਣੀ ਤੇ ਇਹਨਾਂ ਦਾ ਹੀ ਸੰਜੋਗ ਹੁੰਦਾ, ਇਹਨਾਂ ਨੇ ਮਤਲਬ ਚਾਨਣ ਪੂਰਾ ਕਰਨਾ, ਬਲਬ ਨੂੰ ਚੱਕ ਕੇ ਨਾ ਤਾਰ ਵਾਲਾ ਹੋਲਡਰ ਵਾਲਾ ਬਲਬ ਤੇ ਨੇੜੇ ਕਰਨਾ ਇਹਨਾਂ ਨੇ ਆਪ, ਤੇ ਫਿਰ ਇਹਨਾਂ ਨੇ ਆਪ ਹੀ ਕੈਮਰਾ, ਜੇ ਨਹੀਂ ਇਹਨਾਂ ਤੋਂ ਕੈਮਰਾ ਮਤਲਬ ਵੀ ਉਹ ਫੋਨ ਫੋਨ ਤੇ ਬੰਦੀ ਵੀਡੀਓ, ਫਿਰ ਇਹਨਾਂ ਨੇ ਮੁੰਡੇ ਨੂੰ ਆਵਾਜ਼ ਦੇਣੀ ਕਿ ਕੋਈ ਨਾ ਇਹਨਾਂ ਦਾ ਸ਼ੌਂਕ ਆ ਪੂਰਾ ਕਰ ਗਈ।
ਹੂੰ ਬਈ ਆਪਦੀ ਵਾਈਫ ਦੇ ਹਨਾ, ਅਹ, ਹਰ ਬੰਦੇ ਨੂੰ ਹੁੰਦਾ, ਹਸਬੰਡ ਨੂੰ ਤੇ ਹੁੰਦਾ ਵੀ ਮੇਰੀ ਵਾਈਫ ਦਾ ਵੀ ਮੈਂ ਅਹ, ਪੈਰ ਨਾ ਵੀ ਭੁੰਜੇ ਵੀ ਨਾ ਲੱਗਣ ਦੇਵਾਂ ਹਨਾ।
ਹੂੰ।
ਹਾਂਜੀ।
ਤੇ ਸ਼ੌਂਕ ਪੂਰੇ ਕਰਨਾ ਵੀ ਹਰ ਇੱਕ ਦੀ ਇੱਛਾ ਹੁੰਦੀ ਹੈ।
ਹਾਂਜੀ।
ਚਲੋ ਆਰਥਿਕ ਹਾਲਾਤਾਂ ਦੇ ਤੌਰ ਤੇ ਆਪਾਂ ਕਈ ਚੀਜ਼ਾਂ ਨਹੀਂ ਪੂਰੀਆਂ ਕਰ ਸਕਦੇ, ਪਰ ਇਹੋ ਜਿਹੇ ਅਹ, ਹਨਾ ਵੀ ਅਹ, ਇਹ ਉਹਨਾਂ ਦੇ ਸ਼ੌਂਕ ਨੂੰ ਆਪਾਂ ਅਹ, ਹੱਲਾਸ਼ੇਰੀ ਦੇ ਕੇ ਉਹਦੇ ਮਨ ਨੂੰ ਖੁਸ਼ੀ ਤਾਂ ਦੇ ਸਕਦੇ ਹਾਂ ਨਾ।
ਹਾਂਜੀ ਹਾਂਜੀ।
ਜਿਹੜੀ ਦੁਨੀਆ ਬਈ ਮਾੜੀਆਂ ਮਾੜੀਆਂ ਚੀਜ਼ਾਂ ਤੇ ਰੋਕ ਟੋਕ ਲਾਉਂਦੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਆਪਦੀਆਂ ਘਰ ਵਾਲੀਆਂ ਤੇ ਜਾਂ ਘਰ ਵਾਲੀਆਂ ਆਪਦੇ ਹਸਬੰਡ ਤੇ ਲਾਉਣੀਆਂ ਚਾਹੁੰਦੀ ਲਾ ਲਾਈ ਰੱਖਦੀਆਂ।
ਆਪਾਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਆਪਣੇ ਘਰ- ਘਰਾਂ ਵਾਲਿਆਂ ਦਾ ਸ਼ੌਂਕ ਪੂਰਾ ਕਰਨਾ ਚਾਹੀਦਾ ਬੰਦੇ ਨੂੰ।
ਹੂੰ
ਖੁੱਲ ਦੇਣੀ ਚਾਹੀਦੀ ਹੈ।
ਦੇਣੀ ਚਾਹੀਦੀ ਹੈ ਜੀ।
ਹੂੰ
ਦੇਖੋ ਮਾੜੇ ਤਾਂ ਹੋਣਾ ਹਨਾ ਵੀਰ ਜੀ, ਇਹ ਤਾਂ ਹੁੰਦਾ ਵੀ ਜਿੰਨਾ ਮਰਜ਼ੀ ਬੰਦਾ ਵੀ ਕੰਟਰੋਲ 'ਚ ਰੱਖ ਲੈ, ਜੇ ਜਨਾਨੀ ਨੇ ਮਾੜੀ ਹੋਣਾ ਉਹਨੇ ਘਰੇ ਬੈਠੀ ਨੇ ਵੀ ਹੋ ਜਾਣਾ।
ਹਾਂਜੀ।
ਕਿਸੇ ਨਾਲ ਵੀਡੀਓ ਪਾਉਣ ਨਾਲ ਬੰਦਾ ਮਾੜਾ ਨਹੀਂ ਹੁੰਦਾ, ਤੁਰ ਕਿਤੇ ਆਉਂਦਾ ਜਾਂਦਾ ਹੈ, ਉਹ ਮਾੜਾ ਨਹੀਂ
ਹੂੰ।
ਤੁਰਿਆ ਫਿਰਦਾ ਕੋਈ ਮਾੜਾ ਨਹੀਂ ਹੁੰਦਾ।
ਹਾਂ।
ਕਈ ਤਾਂ ਵੇਖਿਆ ਜਿਨ੍ਹਾਂ ਨੂੰ ਕੋਲੇ ਜਿਨ੍ਹਾਂ ਕੋਲੇ ਕੋਈ ਸਾਧਨ ਵੀ ਨਹੀਂ, ਉਹ ਵੀ ਗਲਤ ਹੋ ਜਾਂਦੀਆਂ।
ਬੰਦੇ ਦਾ ਹਾਂਜੀ।
ਹਾਂਜੀ।
ਹਨਾ?
ਹਾਂਜੀ।
ਹਾਂ, ਤੇ ਅ, ਫਿਰ ਜਿਹਨੇ ਨਹੀਂ ਹੋਣਾ ਉਹਨੂੰ ਭਲਾ ਦੀ
ਹੁਣ ਸਾਧਨ ਤੋਂ ਲੈ ਕੇ ਮੈਨੂੰ ਸ਼ੌਂਕ ਸੀ ਐਕਟਿਵਾ ਚਲਾਉਣ ਦਾ।
ਹੂੰ
ਇਹਨਾਂ ਨੇ ਕਢਾ ਕੇ ਆਪ ਦਿੱਤੀ, ਮੈਂ ਇਹਨਾਂ ਨੂੰ ਕਿਹਾ ਵੀ ਪੁਰਾਣੀ ਲੈ ਲਈਏ।
ਹੂੰ
ਇਹ ਕਹਿੰਦੇ ਪੁਰਾਣੀ ਲੈਣੀ ਆ, ਮੈਂ ਕਿਹਾ ਤੁਸੀਂ ਨਵੀਂ ਲੈ ਲਓ ਕੋਈ
ਮੈਂ ਕਿਹਾ ਪੈਸੇ ਇਹਨਾਂ ਨੇ ਧੱਕੇ ਨਾਲ ਮੈਨੂੰ ਏਜੰਸੀ 'ਚ ਖੜੀ ਨਵੀਂ ਐਕਟਿਵਾ ਦਵਾਈ।
ਹੂੰ
ਹੂੰ ਤੇ ਫਿਰ ਮੈਂ ਕਿਹਾ ਵੀ ਮੈਨੂੰ ਤਾਂ ਚਲਾਉਣੀ ਨਹੀਂ ਆਉਂਦੀ, ਸਿਖਾਇਆ ਮੈਨੂੰ ਇਹਨਾਂ ਨੇ ਆਪ।
ਹੂੰ
ਤੇ ਜੇ ਮੈਂ ਕਹਿ ਦਿਆ ਕਰਾਂ ਵੀ ਫਲਾਣੇ ਥਾਂ ਮੈਂ ਜਾਣਾ, ਮੇਰੇ ਨਾਲ ਚੱਲੋ, ਕਹੂਗਾ ਜੇ ਤੈਨੂੰ ਮੈਂ ਸਿਖਾਈ ਤੇ ਤੂੰ ਆਪ ਜਾ ਖਾ, ਤੇ ਤੂੰ ਮੈਨੂੰ ਵੀ ਐਵੇਂ ਕਾਹਤੋਂ ਪਰੇਸ਼ਾਨ ਕਰਦੀ, ਮੈਨੂੰ ਕੰਮ ਕਰ ਲੈਣ ਦੇ।
ਹੂੰ ਹੂੰ
ਐਵੇਂ ਕਵਾਂ ਇਹਨਾਂ ਲੋ ਮੈਨੂੰ ਪੂਰੀ ਵੀ ਖੁੱਲ੍ਹ ਆ। ਚਲੋ ਜੋ ਕਿਸਮਤਾਂ ਦੇ ਚੱਕਰ ਹੁੰਦੇ ਆ, ਖਾਣਾ ਹੰਡਾਉਂਦਾ ਉਹ ਤਾਂ ਰੱਬ ਦੀ ਵੀ ਦੇਣ ਹੁੰਦਾ ਸਭ ਕੁਛ, ਪੈਸਾ ਸੁੱਖ ਤਾਂ ਰੱਬ ਦੀ ਦੇਣ ਆ।
ਹੂੰ
ਤੇ ਜਿਹੜਾ ਪਿਆਰ ਮੁਹੱਬਤ ਘਰੋਂ ਮਿਲ ਜਾਣਾ ਤੇ ਬੰਦਾ ਉਸੇ 'ਚ ਹੀ ਗੁਜ਼ਾਰਾ ਕਰ ਸਕਦਾ।
ਹੂੰ ਸਗੋਂ ਜੇ ਅ, ਅ, ਰਿਸ਼ਤਿਆਂ 'ਚ ਹਨਾ ਮੋਹ ਹੋਵੇ, ਨਿੱਘ ਹੋਵੇ, ਤਾਂ ਤੁਹਾਡੇ ਅ, ਜੇ ਕੋਈ ਮੁਸ਼ਕਲ
ਹਾਂਜੀ। ਹਾਂਜੀ। ਕਹਿੰਦੇ ਬੁੜੀ ਤਾਂ ਏਦਾਂ ਦੀ, ਬੁੜੀ ਤਾਂ ਇੰਨੀ ਅਨਮੋਲ ਹੁੰਦੀ ਹੈ, ਜੇ ਉਹਨੂੰ ਇੱਕ ਬੁਰਕੀ ਮਿਲ ਜੇ ਨਾ, ਜਿੱਥੇ ਉਹਨੂੰ ਪਿਆਰ ਮਿਲਦਾ, ਉਹ ਇੱਕ ਬੁਰਕੀ ਖਾ ਕੇ ਸਬਰ ਕਰ ਲੈਂਦੀ ਹੈ।
ਹੂੰ। ਹੂੰ
ਹਾਂ।
ਤੇ ਇਹੀ ਹੈ ਸਗੋਂ ਵੀ ਰਿਸ਼ਤਿਆਂ 'ਚ ਨਿੱਘ ਤੇ ਪਿਆਰ ਬਣਾਈ ਰੱਖੋ ਤੇ ਹਾਲਾਤ ਤਾਂ ਚੰਗੇ ਵੀ ਆਉਣਗੇ, ਮਾੜੇ ਵੀ ਆਉਣਗੇ।
ਹਾਂਜੀ। ਅੱਜ ਤਾਈਂ ਮੈਂ ਵਾਧੂ ਵਾਰ ਇਹਨਾਂ ਨਾਲ ਬਹੁਤ ਵਾਰੀ ਲੜੀ ਆ, ਮੇਰੀ ਆਦਤ ਆ, ਮੇਰਾ ਬੀਪੀ ਵੱਧ ਜਾਂਦਾ, ਮੈਂ ਲੜ ਪੈਂਦੀ ਹਾਂ, ਪਰ ਮੈਨੂੰ ਮੈਂ ਕਦੇ ਇਹਨਾਂ ਨੂੰ ਨਹੀਂ ਮਨਾਇਆ।
ਹੂੰ।
ਆ ਸਾਡੇ ਪੰਦਰਵਾਂ ਸਾਲ ਵਿਆਹ ਨੂੰ ਚੜ ਜਾਣਾ,
ਇਹ ਤਾਂ ਹਰ ਇੱਕ
ਇਹ ਤਾਂ ਹਰ ਇੱਕ ਦੀ
ਇਹਨਾਂ ਨੇ ਮਨਾਇਆ ਹਮੇਸ਼ਾ ਮੈਨੂੰ।
ਇਹ ਤਾਂ ਹਰ ਇੱਕ ਬੰਦੇ ਦੀ ਕਹਾਣੀ ਹੈ।
ਕਹਾਣੀ ਇਹੀ ਹੈ ਜੀ।
ਇਹ ਸਾਰਾ ਕੁਝ ਕਹਿੰਦੇ ਜੀ।
ਇਹਨਾਂ ਨੇ
ਹੈ ਨਾ ਵੀ ਚਾਹੇ ਸਹੀ ਵੀ ਹੋਵੇ ਬੰਦਾ, ਉਹ ਵੀ ਸੌਰੀ ਫੇਰ ਵੀ ਉਹਨੂੰ ਕਹਿਣ ਦਾ ਵੀ
ਹਾਂਜੀ।
ਅਹ ਬੰਦੇ ਨੂੰ ਕਹਿਣਾ ਪੈਂਦਾ ਜੀ, ਸੌਰੀ ਕਹਿਣਾ ਪੈਂਦਾ ਜੀ।
ਕਹਿੰਦੇ ਆ ਹੁਣ ਦੁਨੀਆ, ਲੋਕੀ ਕਹੀ ਜਾਂਦੇ ਆ
ਹਾਂ।
ਹਾਂਜੀ।
ਕਿ ਦੂਜਾ ਵੀ ਇਹ ਕੰਜਰਖਾਨਾ ਕਰਦੇ ਆ, ਇਹਦੇ ਘਰਾਂ ਵਾਲਾ ਨੀ ਰੋਕਦਾ ਇਹਨੂੰ ਤੇ ਇਹ ਸਪੋਰਟਾਂ ਦਿੰਦਾ ਹੈ।
ਹੂੰ। ਹੂੰ। ਹੂੰ।
ਆਸ ਗੁਆਂਢ ਵੀ ਕਹਿੰਦਾ, ਪਾਸੋਂ ਪਾਸੋਂ ਵੀ ਦੁਨੀਆ ਕਹਿੰਦੀ ਆ, ਕਮੈਂਟਾਂ 'ਚ ਵੀ ਕੁਛ ਕਹਿੰਦੇ ਆ, ਪਰ ਇਹ ਕਹਿੰਦਾ ਮੈਂ ਤਾਂ ਰੋਕਣਾ ਨਹੀਂ, ਜਿੱਥੋਂ ਤਾਈਂ ਤੁਹਾਡੇ ਦੋਵਾਂ ਤੋਂ ਪਹੁੰਚਿਆ ਜਾਂਦਾ ਪਹੁੰਚ ਜਾਓ, ਮੇਰੀ ਨਾਲ ਸਪੋਰਟ ਆ ਤੁਹਾਡੀ।
ਬਈ ਆਂਢ ਗੁਆਂਢ ਨਾਲ ਵੀ ਬੰਦਾ ਲੜ ਲੈਂਦਾ ਹੈ, ਆਸ-ਪਾਸ ਨਾਲ ਵੀ ਲੜ ਲੈਂਦਾ, ਜਦੋਂ ਘਰ ਦੇ ਜਾਂ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਉਦੋਂ ਫਿਰ ਕਿਵੇਂ ਉਹ ਕਿਵੇਂ ਕੰਟਰੋਲ ਉਹ ਕਿਵੇਂ ਸ- ਕਰਦੇ ਹੋ ਤੁਸੀਂ? ਫੋਨ ਤਾਂ ਬਹੁਤ ਆਉਂਦੇ ਹੋਣੇ ਵੀ ਤੂੰ ਰੋਕ ਬਈ, ਹਨਾ?
ਅਸ- ਫ- ਫੋਨ ਤਾਂ ਹੋਇਆ ਜੀ, ਹੁਣ ਕੀ ਕਹੀਏ ਕਿਸੇ ਨੂੰ, ਕਹੀਦਾ ਹੀ ਨਹੀਂ ਕੁਛ।
ਹੈਂ? ਹੂੰ।
ਕਹੀਦਾ ਇਹਨਾਂ ਦਾ ਹੀ ਸ਼ੌਂਕ ਹੈ ਜੀ, ਕਰਨ ਦੇ ਪੂਰਾ।
ਹੂੰ।
ਹਾਂਜੀ।
ਹੂੰ, ਇਹਦੇ ਸਾਰਿਆਂ ਦਾ ਤਾਂ ਬਹੁਤ ਸਪੋਰਟ ਆ।
ਹਾਂ, ਸਾਲੀਆਂ ਦੀ ਮੇਰੀ ਫੁੱਲ ਸਪੋਰਟ ਆ।
ਹਾਂ ਹਾਂ, ਫੁੱਲ ਸਪੋਰਟ ਆ।
ਹੂੰ।
ਮੇਰੀਆਂ ਭੈਣਾਂ ਮੇਰੀ ਬਹੁਤ ਸਪੋਰਟ
ਹਾਂਜੀ।
ਨਹੀਂ ਇਹ ਚਲੋ ਤੁਹਾਡੇ ਵੱਲੋਂ ਤਾਂ ਸਪੋਰਟ ਹੈ, ਇੱਧਰੋਂ ਤਾਂ ਤੁਹਾਡੇ ਰਿਸ਼ਤੇਦਾਰ ਤਾਂ ਕਹਿੰਦੇ ਹੋਣੇ ਆ ਵੀ ਤੂੰ ਕਿਉਂ, ਹਨਾ?
ਕਰਦੀਆਂ, ਬਹੁਤ ਜ਼ਿਆਦਾ ਕਹਿੰਦੇ।
ਐਂ ਤਾਂ ਕਹਿੰਦੇ ਆ ਜੀ।
ਹੂੰ।
ਇਹਨਾਂ ਦੇ ਰਿਸ਼ਤੇਦਾਰ ਤਾਂ ਬਹੁਤ ਜ਼ਿਆਦਾ ਖਿਲਾਫ ਆ, ਮੇਰੇ ਵੀ ਤੇ ਇਹਦੇ ਵੀ ਖਿਲਾਫ ਆ ਕਿ ਇਹ ਕੰਮ ਤੂੰ ਕਰਨੀ ਇਹਨੂੰ ਕਿਉਂ ਦਿੱਤਾ ਹੈ?
ਹੂੰ। ਹੂੰ।
ਤੇ ਕਹਿੰਦੇ ਤਾਂ ਹੁੰਦੇ ਆ ਵੀ ਜੇ ਕੋਈ ਸ਼ੌਂਕ ਹੋਵੇ, ਸ਼ੌਂਕ ਬਾਹਲਾ ਟਾਈਮ ਗੁੱਝਾ ਨਹੀਂ ਰਹਿੰਦਾ ਹੁੰਦਾ, ਉਹ ਤਾਂ ਬਾਹਰ ਆ ਹੀ ਜਾਂਦਾ ਹੁੰਦਾ।
ਹੂੰ। ਹੂੰ। ਉਹ ਬੋਲੀ ਨਹੀਂ ਪਾਉਂਦੇ ਹੁੰਦੇ ਮੇਰੇ ਤੇ ਤਾਂ ਵੀ ਅੱਡੀ ਨਹੀਂ ਰਹਿੰਦੀ ਹੈ ਨਾ, ਗਾਉਣ ਵਾਲੇ ਦਾ ਨਹੀਂ ਰਹਿੰਦਾ
ਹਾਂ ਹਾਂ।
ਹਾਂ, ਸਹੀ ਗੱਲ ਹੈ।
ਹਨਾ, ਵੀ ਉਹ ਤਾਂ ਹੋ ਹੀ ਜਾਂਦਾ ਹਨਾ।
ਹੂੰ,
ਹਾਂਜੀ।
ਹੂੰ।
ਮੈਨੂੰ ਸ਼ੁਰੂ ਤੋਂ ਵੀਡੀਓ ਪਾਉਣ ਦਾ ਬਹੁਤ ਸ਼ੌਂਕ ਸੀ।
ਹੂੰ।
ਹਾਂ,
ਹੂੰ। ਤੇ ਜਦੋਂ ਉਹ ਹੁੰਦਾ ਹੈ ਨਾ ਵੀ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਅੰਡਰਸਟੈਂਡਿੰਗ ਵੀ ਹੋਵੇ, ਅ, ਆਪਸੀ ਸਮਝ ਹੋਵੇ, ਫਿਰ ਅ, ਬਈ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ ਫਿਰ ਜਦੋਂ ਚੰਗੇ ਮਾੜੇ ਹਾਲਾਤ, ਜਿਵੇਂ ਤੁਸੀਂ ਦੱਸਿਆ, ਉਹਨਾਂ ਨੇ ਭੈਣ ਨੇ ਦੱਸਿਆ ਸੀ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਡੀ ਬੱਚੀ ਦੇ ਹਨਾ ਵੀ ਦਿਲ 'ਚ ਦਿੱਕਤ ਆ ਗਈ ਸੀ, ਉਹ ਫਿਰ ਤੁਸੀਂ ਕਿਵੇਂ ਸ- ਦੋਵਾਂ ਨੇ ਸੰਭਾਲੀ?
ਹਾਂਜੀ। ਬਹੁਤ ਔਖਾ ਸੰਭਾਲਿਆ ਜੀ ਅਸੀਂ ਉਹ ਸਮਾਂ।
ਹੂੰ।
ਇਹਨੂੰ ਅਸੀਂ ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਡਾਕਟਰ ਬਦਲਨੇ ਜੀ।
ਹੂੰ।
ਕਿਤੇ ਸਾਈਕਲ ਤੇ ਲੈ ਕੇ ਜਾਣਾ, ਕਿਤੇ ਕਿਸੇ ਦਾ ਮੋਟਰਸਾਈਕਲ ਮੰਗ ਕੇ ਲੈ ਜਾਣਾ, ਕਿਸੇ ਨੇ ਮੌਕੇ ਤੇ ਜਵਾਬ ਦੇ ਦੇਣਾ।
ਕਿਸੇ ਨੇ ਮੌਕੇ ਤੇ ਮੋਟਰਸਾਈਕਲ ਨਾਲ,
ਹੂੰ।
ਬਹੁਤ ਔਖਾ ਸਮਾਂ ਕੱਢਿਆ ਜੀ ਅਸੀਂ।
ਕਿਸੇ ਤੋਂ ਦੋ ਸੌ ਫੜਨਾ, ਕਿਸੇ ਤੋਂ ਸੌ ਫੜਨਾ।
ਕਿਸੇ ਦਾ ਸੌ ਫੜਨਾ, ਕਿਸੇ ਦਾ ਦੋ ਸੌ ਫੜਨਾ।
ਉਦੋਂ ਚਾਰ ਪੰਜ ਸੌ ਹੁੰਦਾ ਸੀ ਨਾ, ਉਦੋਂ ਐ ਹੁੰਦਾ ਸੀ ਵੀ ਲੈ ਕੇ ਇਹਨੂੰ ਭੱਜ ਪਗੇ, ਬਹੁਤ ਆ ਕੋਲੇ ਪੈਸੇ।
ਹੂੰ।
ਅੱਜ ਦੇ ਸਮੇਂ 'ਚ ਤਾਂ ਵੀ ਚਾਰ ਪੰਜ ਸੌ ਕੋਈ ਮਾਇਨੇ ਨਹੀਂ ਰਖਾਉਂਦਾ ਗਾ।
ਹੂੰ।
ਉਦੋਂ ਐ ਹੁੰਦਾ ਸੀ ਵੀ ਲੈ ਕੇ ਭੱਜ ਗਏ। ਮੈਨੂੰ ਉਹ ਸਮਾਂ ਮਤਲਬ ਇੱਕ ਵਾਰੀ ਦੀ ਗੱਲ ਆ, ਪਹਿਲਾਂ ਅਸੀਂ ਸਾਈਕਲ ਕਿਸੇ ਤੋਂ ਮੰਗਿਆ, ਅਸੀਂ ਨਾਲ ਪਿੰਡ ਸੇਖਾ ਸੇਖੇ ਗਏ, ਦੁਪਹਿਰੋਂ ਦੁਪਹਿਰੇ ਬਹੁਤ ਦੁਪਹਿਰਾ ਸੀ।
ਹੂੰ। ਹੂੰ।
ਫਿਰ ਮੈਂ ਇਹਨੂੰ ਕਿਹਾ ਪਾਣੀ ਪੀ ਲਗੇ, ਕੁੜੀ ਫੇਰ ਉਛਲਣ ਲੱਗ ਪਈ ਤੇ ਇਹਦਾ ਗਲਾਸ ਉਵੇਂ ਰੱਖਤਾ। ਕਹਿੰਦਾ ਨਹੀਂ ਚੱਲ ਆ ਕੇ ਆਪਾਂ ਛੋਟੀ ਪੰਜ ਗਰਾਈ ਚੱਲ ਗਏ।
ਹੂੰ।
ਸੋ ਛੋਟੀ ਪੰਜ ਗਰਾਈ ਗਏ ਅਸੀਂ ਦਵਾਈ ਲੈਣ ਹਨਾ, ਉੱਥੋਂ ਨੇ ਇਹਨੂੰ ਘੰਟਾ ਦੋ ਘੰਟੇ ਰੱਖਿਆ, ਫਰਕ ਪਿਆ। ਫਿਰ ਅਸੀਂ ਸਾਈਕਲ ਤੇ ਕੋਟ ਗਏ,
ਫਿਰ ਅਸੀਂ ਕੋਟ ਲੈ ਕੋਟ ਗਏ।
ਅੱਛਾ, ਪੰਜ ਗਰਾਈ ਤੋਂ।
ਹਾਂਜੀ, ਪੈਸੇ ਸਾਡੇ ਕੋਲ ਤਿੰਨ ਚਾਰ ਸੌ ਰੁਪਈਆ ਸਾਰਾ,
ਪੰਜ ਗਰਾਈ ਤੋਂ ਅਸੀਂ ਤੇ ਤਿੰਨ ਚਾਰ ਸੌ ਨੇ ਟੈਸਟ ਵਾਲੇ ਨੇ ਲੈ ਲਿਆ। ਤੇ ਅਸੀਂ ਮੈਂ ਇੱਕਾਂ ਦਿਨਾਂ ਦੀ ਸੀ, ਇੱਕਾਂ ਦਿਨਾਂ ਦੀ ਸੀ ਮੇਰੀ ਕੁੜੀ, ਤੇ ਮਤਲਬ ਵੀ ਅਸੀਂ ਸਾਰੀ ਦਿਹਾੜੀ ਸੋਚਾਂ 'ਚ ਹੀ ਲੰਘਾ ਤੇ ਬੈਠੇ ਨੇ, ਘਰੇ ਆਉਣ ਨੂੰ ਜੀ ਨਾ ਕਰੇ, ਕਿਰਾਏ ਨੂੰ ਕੋਲੇ ਪੈਸੇ ਹੈ ਨਾ ਸਾਡੇ।
ਤੇ ਅਸੀਂ ਬਾਹਰ ਆ ਕੇ ਬਹਿ ਗਏ ਹਸਪਤਾਲ ਦੇ, ਦਵਾਈ ਲੈਣ ਸਾਡੇ ਕੋਲੇ ਪੈਸਾ ਨਾ। ਫਿਰ ਐਸੇ ਫੌਜੀ ਨੂੰ ਫੋਨ ਲਾਇਆ ਅਸੀਂ, ਇਹਨੇ ਸਾਡੇ ਬਾਪੂ ਨਾਲ ਗੱਲ ਗੱਲ ਕਰਾਈ ਘਰੇ ਆ ਕੇ, ਫਿਰ ਉਹ ਵਿਚਾਰਾ ਮੰਗ ਮੁੰਗ ਕੇ ਪੈਸੇ ਲੱਗਿਆ, ਫਿਰ ਅਸੀਂ ਦਵਾਈ ਲੈ ਕੇ ਆਂਦੀ।
ਹੂੰ। ਹੂੰ।
ਇੱਕ ਟਿੱਕਾ ਮੇਰਾ ਗਹਿਣੇ ਪਿਆ ਸੀਗਾ ਤੇ ਮੈਂ ਉਹਨੂੰ ਡੈਡੀ ਨੂੰ ਕਿਹਾ, ਮੈਂ ਕਿਹਾ ਵੀ ਉਹ ਵੇਚ ਦੇ ਤੂੰ, ਵੇਚ ਕੇ ਤੇ ਮੈਂ ਕਿਹਾ ਵੀ ਜਿੰਨੇ ਬਣਦੇ ਪੈਸੇ ਲੈ ਆ।
ਹੂੰ।
ਫਿਰ ਅਸੀਂ ਹਸਪਤਾਲ ਦੇ ਵਿੱਚ ਵੜੇ, ਫਿਰ ਰਿਪੋਰਟਾਂ ਫੜੀਆਂ, ਫਿਰ ਰਿਪੋਰਟਾਂ ਫੜ ਕੇ ਉਹਨਾਂ ਤੋਂ ਦਵਾਈ ਲਿਖਾਈ ਲਿਆਂਦੀ। ਉਹ ਕਹਿੰਦੇ ਵੀ ਇਹਨੂੰ ਵੀ ਦਾਖਲ ਕਰੋ। ਮੈਂ ਕਿਹਾ ਵੀ ਸਾਡੇ ਕੋਲ ਗੁੰਜਾਇਸ਼ ਹੈ ਨਹੀਂ ਤੇ ਸਾਡਾ ਤੁਰਨ ਨੂੰ ਜੀ ਨਾ ਕਰੇ ਉੱਥੋਂ ਹਸਪਤਾਲ ਦੇ ਅੱਗੋਂ, ਕਿਉਂਕਿ ਬੱਚੀ ਇੰਨੀ ਜ਼ਿਆਦਾ ਡਾਊਨ ਸੀਗੀ ਤੇ ਕਿਰਾਏ ਨੂੰ ਪੈਸੇ ਹੈ ਨਾ। ਮੈਂ ਇਹਨੂੰ ਕਹਾਂ ਵੀ ਦੂਜਾ ਵੀ ਜਾਂ ਆਪਾਂ ਵੀ ਸਾਈਕਲ ਵੀ ਅਸੀਂ ਉੱਥੇ ਵੇਚਤਾ, ਜਿਹੜਾ ਸਾਈਕਲ ਸੀ ਨਾ ਲੈ ਕੇ ਗਏ ਅਸੀਂ।
ਅੱਛਾ। ਅੱਛਾ, ਵਾਪਸ ਆਉਣ ਜੋਗੇ ਵੀ ਨਹੀਂ ਰਹੇ ਫਿਰ।
ਪੈਸੇ ਹੈ ਨਹੀਂ ਸੀ ਕਿਉਂਕਿ ਟੈਸਟ ਜ਼ਿਆਦਾ ਮਹਿੰਗੇ ਸੀ, ਟੈਸਟ ਇਹਦੇ ਕਰਵਾਤੇ ਤੇ ਮੁੜ ਕੇ ਫੜਨ ਨੂੰ ਵੀ ਦਵਾਈ ਲੈ- ਲੈਣ ਨੂੰ ਪੈਸੇ ਹੈ ਨਹੀਂ ਸੀ ਸਾਡੇ ਕੋਲ। ਤੇ ਬੈਠੇ ਰੋਈ ਜਾਗੇ, ਇਹ ਮੈਨੂੰ ਚੁੱਪ ਕਰਾਵੇ। ਸਿਰਫ ਇੱਕਾਂ ਦਿਨਾਂ ਗੁੱਡੀਆ ਸੀਗੀ। ਮੇਰਾ ਜਾਪਾ ਬਹੁਤ ਜ਼ਿਆਦਾ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਔਖਾ ਮੈਂ ਦਿਨ ਕੱਟੇ ਆਪਦੇ। ਪਰ ਮੈਂ ਅੱਜ ਕਹਿੰਨੀ ਆ ਵੀ ਰੱਬ ਹਰੇਕ ਦੀ ਸੁਣੇ ਜਿਵੇਂ ਮੇਰੀ ਸੁਣੀ ਆ। ਮੇਰੀ ਗੁੜੀਆ ਮੇਰੇ ਅੱਗੇ ਆ, ਵਧੀਆ। ਚਲੋ ਸਾਡੇ ਚ ਵੀ ਹਾਲਾਤ ਹੌਲੀ ਹੌਲੀ ਤਾਂ ਸਭ ਤੇ ਰੱਬ ਬਲਦਾ ਦਿੰਦਾ ਹੁੰਦਾ। ਚਲ ਆਹ ਘਰ ਪਾ ਲਿਆ, ਹੌਲੀ ਹੌਲੀ ਵੀ ਸਮਾਂ ਚੰਗਾ ਹੋਊਗਾ ਲੈਂਟਰ ਪਾ ਲਾਂਗੇ। ਅੱਜ ਹੁਣ ਤੁਸੀਂ ਦੇਖ ਹੀ ਲਿਆ ਵੀ ਅੱਧੇ ਤਾਂ ਸਾਡੀ ਛੱਤ ਮਤਲਬ ਟੀਨਾਂ ਪਾਈਆਂ ਹੋਈਆਂ ਤੇ ਅੱਧੇ ਸਾਡਾ ਟਾਇਲ ਬੱਤਾ।
ਹੂੰ।
ਹੂੰ।
ਚਲੋ ਤੁਸੀਂ ਦੋਵਾਂ ਨੇ ਅਹ, ਵਧੀਆ ਇ- ਇੱਕ ਉਦਾਹਰਨ ਸੈੱਟ ਕੀਤੀ ਹੈ ਵੀ ਹਨਾ ਵੀ ਪਤੀ ਪਤਨੀ ਚ ਅਹ, ਆਪਸੀ ਸਮਝ ਹੋਵੇ ਤਾਂ ਜ਼ਿੰਦਗੀ ਦਾ
ਹਾਂਜੀ।
ਪਰ ਹਾਂਜੀ ਵੀਰ ਜੀ, ਇੱਕ ਗੱਲ ਆ ਵੀ ਮੈਂ ਸਮਾਂ ਮਾੜੇ ਤੇ ਮੈਨੂੰ ਮੈਨੂੰ ਮੇਰਾ ਕਦੇ ਇਹਨੇ ਸਾਥ ਨਹੀਂ ਛੱਡਿਆ ਸੀ ਤੇ ਸਮਾਂ ਮਾੜਾ ਮੈਂ ਵੀ ਇੰਨਾ ਕੁ ਜ਼ਿਆਦਾ ਇਹਦੇ ਨਾਲ ਵੇਖਿਆ, ਉਦੋਂ ਬੱਚਾ ਵੀ ਹੈ ਨਹੀਂ ਸੀ ਵੀ ਨਹੀਂ ਮੈਂ ਬੁੜੀਆਂ ਦੀ ਸੋਚ ਹੁੰਦੀ ਵੀ ਜਦੋਂ ਮੇਰਾ ਇੱਥੇ ਖਾਣ ਹੰਡਾਉਣ ਨਹੀਂ ਪੂਰਾ ਹੁੰਦਾ ਵੀ ਮੈਂ ਤਲਾਕ ਦੇ ਦਿਆਂ। ਪੰਜ ਸਾਲ ਛੇ ਸਾਲ ਬੱਚਾ ਨਹੀਂ ਹੋਇਆ, ਮੈਂ ਉਹਨਾਂ ਟਾਈਮ ਵੇਲਾ ਭੱਠਿਆਂ ਤੇ ਥਾਂ ਹੀ ਥਾਂ
ਅਸੀਂ ਬਹੁਤ ਰਲ ਕੇ ਭੱਠਿਆਂ ਤੇ ਕੰਮ ਕੀਤਾ ਜੀ।
ਹੂੰ।
ਕੱਚੀਆਂ ਇੱਟਾਂ ਵੀ ਕੱਢੀਆਂ, ਭੱਠੇ ਦੇ ਵਿੱਚੋਂ ਨ- ਪੱਕੀਆਂ ਵੀ ਕੱਢੀਆਂ ਨਖਾਸੀ ਦੋਵਾਂ ਨੇ।
ਹੂੰ।
ਰਾਤ ਨੂੰ ਦੋ ਦੋ ਵਜੇ ਉੱਠ ਕੇ, ਇੱਕ ਇੱਕ ਵਜੇ ਉੱਠ ਕੇ ਅਸੀਂ ਲੱਗ ਜਾਣਾ ਦੋਵਾਂ ਜੀਆਂ ਨੇ।
ਹੂੰ।
ਕੰਮ ਅਸੀਂ ਦੋਵਾਂ ਜੀਆਂ ਨੇ ਬਹੁਤ ਕੀਤਾ ਜੀ, ਹੱਥੀਂ ਮਿਹਨਤ ਬਹੁਤ ਕੀਤੀ ਹੈ।
ਚਲੋ ਤਾਂ ਹੀ ਤਾਂ ਫਿਰ ਆਪਦੀ ਹਨਾ ਵੀ ਅਹ, ਹਨਾ ਬੱਚੇ ਵੀ ਤੁਹਾਡੇ ਹੁਣ ਚਲੋ ਤੁਹਾਡੇ ਜੇ ਕੋਈ ਮਾੜੇ ਹਾਲਾਤ ਆਏ ਤਾਂ ਉਹ ਕਿਵੇਂ ਨਾ ਕਿਵੇਂ ਤੁਸੀਂ ਸਾਂਭ ਲਏ।
ਹਾਂਜੀ। ਹਾਂਜੀ।
ਦੋਵਾਂ ਦੀ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ, ਬਹੁਤ। ਮੈਂ ਤਾਂ ਇਹੀ ਗੱਲ ਕਹਿੰਨੀ ਆ ਵੀ ਹ- ਹਰੇਕ ਨੂੰ ਕਹਿੰਨੀ ਆ ਕਿ ਆ ਸ਼ੱਕਾਂ ਸ਼ੂਆਂ ਚ ਇਹਨਾਂ ਗੱਲਾਂ ਚ ਪਿਆ ਕੁਛ ਨਹੀਂਗਾ। ਹਰੇਕ ਜੋੜੀ ਨੂੰ ਕਹਿੰਨੀ ਆ ਵੀ ਆਪਦਾ ਸਮਝੌਤੇ 'ਚ ਹੀ ਜੋ ਸਮਝੌਤਾ ਕਰੇ ਬੰਦਾ ਤੇ ਉਸੇ 'ਚ ਹੀ ਵੀ ਵੰਡ ਕੇ ਖਾਣਾ ਚੰਗਾ ਹੈ।
ਹੂੰ। ਹੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਇੰਨਾ ਅਨਮੁੱਲਾ ਟਾਈਮ ਦਿੱਤਾ।
ਠੀਕ ਹੈ, ਧੰਨਵਾਦ।
ਜੁੜੇ ਰਹੋ Vocal Jaagmeet channel ਦੇ ਨਾਲ। ਬਹੁਤ ਬਹੁਤ ਧੰਨਵਾਦ।